ਹੁਣ ਆ ਭਾਜੀ ਦੇ ਛੇ ਸਟੰਟ ਪੈ ਗਏ ਸੀਗੇ, ਛੇ ਪੈ ਗਏ ਸੀ ਭਾਜੀ।
ਹਾਂਜੀ।
ਜੇ ਬੰਦਾ ਛੇ ਸਟੰਟ ਪਵਾਕੇ ਵੀ ਠੀਕ ਨਹੀਂ ਹੋਇਆ ਤਾਂ ਅੱਠ ਸਟੰਟ ਪਾ ਕੇ ਕਿਵੇਂ ਠੀਕ ਹੋ ਜਾਊਗਾ? ਤੇ ਨਾ ਹੁਣ ਇਹ ਦਵਾਈ ਖਾਂਦੇ ਆ, ਨਾ ਇਹਨਾਂ ਦਾ ਐਲੋਪੈਥੀ ਦਾ ਬਿਲਕੁਲ ਛੁੱਟ ਗਈ ਭਾਜੀ।
ਹਾਂਜੀ।
ਐਲੋਪੈਥੀ ਬਿਲਕੁਲ ਛੁੱਟ ਗਈ। ਆਪਣੇ ਵਾਲੀ ਦਵਾਈ ਵੀ ਮੇਰਾ ਖਿਆਲ ਹਫ਼ਤੇ 'ਚ ਇੱਕ ਅੱਧਾ ਦਿਨ ਕਾढ़ਾ ਲੈਂਦੇ ਆ। ਹੁਣ ਬਿਲਕੁਲ ਰਿਸ਼ਤ ਪੁਸ਼ਟਾ ਪੁੱਛ ਕੇ ਦੇਖੋ ਇਹਨਾਂ ਨੂੰ।
ਪਹਿਲਾਂ ਮੈਂ ਦੁਬਈ ਹੁੰਦਾ ਸੀਗਾ ਜੀ, ਉੱਥੇ ਮੈਨੂੰ Heart ਦਾ ਹੋ ਗਿਆ, ਸਾਹ ਆਉਣਾ ਬੰਦ ਹੋ ਗਿਆ, ਉੱਥੇ ਇਹਨੇ ਸਟੰਟ ਪਾਤਾ ਜੀ। ਫਿਰ ਮੈਂ ਇੱਥੇ ਇੰਡੀਆ ਆ ਗਿਆ, ਫਿਰ ਇੱਥੇ ਹੌਲੀ ਹੌਲੀ ਕਰਕੇ ਛੇ ਹੋ ਗਿਆ ਜੀ। ਉਹਨੇ ਫਿਰ ਇੱਕ ਹੋਰ ਦੱਸਤਾ ਵੀ ਛੇਵਾਂ ਤੋਂ ਬਾਅਦ ਸੱਤਵਾਂ ਪੈਣਾ ਤੇ ਸੱਤਵੇਂ ਤੋਂ ਬਾਅਦ ਅੱਠਵਾਂ ਪੈਣਾ। ਦੋ ਮੈਨੂੰ ਦੱਸਤੇ, ਡੇਟ ਵੀ ਦੇ ਦਿੱਤੀ ਸੀਗੀ ਉਹਨੇ ਤੇ ਇੰਨੀ ਡੇਟ ਨੂੰ ਆ ਜਾਓ। ਫਿਰ ਮੈਨੂੰ ਇਹਨਾਂ ਦਾ ਪਤਾ ਲੱਗਾ, ਮੈਂ ਇੱਥੇ ਆ ਗਿਆ।
ਮੰਨਦੇ ਹੋ ਵੀ ਕਾੜੇ ਨਾਲ?
ਕਾੜੇ ਨਾਲ ਹੀ ਹੋਇਆ ਜੀ।
ਹੁਣ ਤੱਕ ਮੇਰੇ ਚੌਦਾਂ ਸਟੰਟ ਪੈ ਚੁੱਕੇ ਆ। ਆਪਦੇ ਯਾਰ ਦੋਸਤਾਂ 'ਚ ਬੈਠੇ ਗੱਲ ਕੀਤੀ ਵੀ ਆਪਾਂ ਤਾਂ ਭਰਾਵਾ ਪੰਦਰਾਂ ਵੀਹ ਦਿਨ ਮਹੀਨਾ ਪਤਾ ਨਹੀਂ ਕਦੋਂ ਆਪਣੀ, ਪਤਾ ਨਹੀਂ ਇਹੀ ਲਾਸਟ ਮੁਲਾਕਾਤ ਹੈ ਕਿ ਕ- ਕਦੇ ਹੋਰ ਹੋਣੀ ਹੈ। ਮੈਂ ਯਾਰ ਹੁਣ ਮਰ ਤਾਂ ਜਾਣਾ ਹੀ ਹੈ, ਦੇਖੀ ਜੋ ਦੇਸੀ ਵੀ ਕਰਕੇ ਦੇ। ਮੈਂ ਜੀ ਇਹਨਾਂ ਕੋ ਆ ਗਿਆ, ਉਹ ਡਰਾਂ ਵੀ ਮੈਂ ਜੀ ਕਾੜਾ ਪੀ ਲਿਆ, ਇੱਥੇ ਟਰਬਲ ਹੋ ਗਈ। ਮੈਂ ਕਿਹਾ ਉਹਨਾਂ ਨੇ ਕਿਹੜਾ ਸਾਲਿਆਂ ਨੇ ਗਰੰਟੀ ਦਿੱਤੀ ਵੀ ਪੀਤਾ, ਮੈਨੂੰ ਕੁਛ ਨਹੀਂ ਹੋਇਆ, ਡਰਦੇ ਡਰਦੇ ਮੈਂ ਪੀਤਾ। ਫਿਰ ਮੈਂ ਜਾ ਕੇ ਘਰੇ ਵੀ ਉਹ ਤਾਂ ਦੋ ਕੁ ਦਿਨਾਂ ਦੇ ਵਿੱਚ ਹੀ ਮੇਰਾ ਤੁਰਨ ਤਰਨ ਜਾਂ ਨਾਰਮਲ ਹੋ ਗਿਆ, ਮੈਨੂੰ ਪਤਾ।
ਕਾੜਾ ਇੱਕ ਵਰਦਾਨ ਹੈ, ਦਵਾਈ।
ਉੱਥੇ ਵੀ ਅਮਰੀਕਾ 'ਚ ਵੀ ਕੀ ਹੈ, ਬਾਈਪਾਸ ਹੈ ਜਾਂ ਸਟੰਟ ਹੈ।
ਨਾ ਜੀ, ਇਹਦਾ ਇਹੀ ਹੈ ਜੇ ਕੋਈ
ਕਾੜੇ ਹੈ ਵਾਲਾ ਬਾਬਾ ਤੋਂ ਇਹ ਤਾਂ ਦੁਨੀਆ 'ਚ ਇੱਥੇ ਹੀ ਹੈ।
ਕੀ ਪ੍ਰੋਬਲਮ ਕੀ ਸੀ?
Heart ਦੀ ਕੋਈ ਸੀ, ਛਾਤੀ 'ਚ ਦਰਦ ਹੁੰਦਾ, ਸਾਹ ਚੜਦਾ ਸੀ। ਸਟੰਟ ਪਾਉਣ ਨਹੀਂ ਕਹਿੰਦੇ ਸੀ ਤਾਂ। ਹਾਂਜੀ।
ਤੇ ਤੁਸੀਂ ਮੰਨੇ?
ਨਹੀਂ ਜੀ।
ਕਿੰਨੀ ਠੀਕ ਹੈ?
ਵੀ ਅੱਗੇ ਨਾਲ ਤਾਂ ਫਰਕ ਹੈ ਜੀ ਥੋੜਾ ਜਿਹਾ। ਹਾਂਜੀ।
ਕਿੰਨਾ ਪਰਸੈਂਟ ਫਰਕ?
ਵੀ ਹੈਗਾ ਜੀ ਪੰਜਾਹ ਕੁ ਪਰਸੈਂਟ ਹੈਗਾ।
ਵਜ੍ਹਾ ਕੀ ਰਹਿੰਦੀ ਹੈ ਕਿ ਸਾਡਾ ਖਾਣ ਪਾਣ ਇਦਾਂ ਦਾ ਹੋ ਗਿਆ ਹੈ ਵੀ ਜਿਹੜੀ ਇਦਾਂ ਦੀ ਪ੍ਰੋਬਲਮ ਜਿਹੜੀਆਂ ਬ- ਆਮ ਇਨਸਾਨ ਨੂੰ ਜਿਹੜੀਆਂ ਲੱਗ ਰਹੀਆਂ?
ਖਾਣ ਪੀਣ ਇੱਕ ਨਹੀਂ ਹੈਗਾ ਵੀ ਚਲੋ ਥੋੜਾ ਬਹੁਤਾ ਚੇਂਜ ਹੋ ਗਿਆ ਹੈ, ਲੋਕਾਂ ਨੇ ਪੂਰਾ ਕਲਚਰ ਹੀ ਚੇਂਜ ਕਰਤਾ। ਹਲੇ ਇਹ ਤਾਂ ਆਪਣਾ ਸਮਾਂ ਲੰਘ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਗਲੀ ਪੀੜ੍ਹੀ ਹੋਣ ਵਾਲੀ ਆ ਰਹੀ ਆ ਨਾ, ਉਹ ਬਹੁਤ ਖਤਰਨਾਕ ਸਮਾਂ ਹੋ ਜਾਊਗਾ। ਆਉਣ ਵਾਲੇ ਦਸ ਪੰਦਰਾਂ ਸਾਲ ਬਾਅਦ ਜਿਹੜੇ ਹੁਣ ਦਸ ਸਾਲ ਦੇ ਬੱਚੇ, ਉਹ ਪੱਚੀ ਸਾਲ ਦੇ ਜਦੋਂ ਹੋਣਗੇ, ਉਹ ਬਹੁਤ ਭਿਆਨਕ ਸਮਾਂ ਹੋਊਗਾ।
ਹੁਣ ਅਸੀਂ ਖਾਂਦੇ ਹੋਟਲਾਂ 'ਚ, ਉੱਥੇ ਜਿਹੜੀ ਰੋਟੀ ਖਾਂਦੇ ਮੈਦੇ ਦੀਆਂ, ਲੱਗਦਾ ਇਹ ਵੀ ਜਿਹੜਾ ਖਾਡਾ ਸਾਡਾ ਹੋਟਲਾਂ ਦਾ ਖਾਣਾ ਆ, ਇਹ ਸਾਡਾ ਬਾਡੀ ਨੂੰ ਅਫੈਕਟਡ ਕਰ ਰਿਹਾ ਬਹੁਤ।
ਤੁਸੀਂ ਇੱਕ ਹੋਰ ਧਿਆਨ ਰੱਖੋ ਵੀ ਜਦੋਂ ਆਪਾਂ ਘਰੇ ਚੀਜ਼ ਬਣਾਉਂਦੇ ਆ, ਉਹਨੂੰ ਦੂਜੇ ਤੀਜੇ ਦਿਨ ਉੱਲੀ ਲੱਗ ਜਾਂਦੀ ਹੈ ਜਾਂ ਕੀੜੇ ਮਕੌੜੇ ਖਾਣ ਲੱਗ ਜਾਂਦੇ ਆ। ਜਿਹੜਾ ਕੰਪਨੀ ਦਾ ਫੂਡ ਬਣਿਆ ਹੋਇਆ, ਉਹਨੂੰ ਤਾਂ ਕੀੜੇ ਮਕੌੜੇ ਵੀ ਨਹੀਂ ਖਾਂਦੇ। ਦੇਖਿਆ ਤੁਸੀਂ, ਨੋਟ ਕਰਕੇ ਦੇਖੋ, ਤੁਸੀਂ ਘਰੇ ਕੋਈ ਚੀਜ਼ ਤਿਆਰ ਕਰ ਲਓ, ਬਿਸਕੁਟ ਤਿਆਰ ਕਰ ਲਓ, ਉਹਨੂੰ ਚੌਥੇ ਪੰਜਵੇਂ ਦਿਨ ਉੱਲੀ ਖਾ ਜਾਊਗੀ। ਤੇ ਕੰਪਨੀ ਵਾਲੇ ਬਿਸਕੁਟ ਨੂੰ ਪੰਜਵੇਂ ਦਿਨ ਉੱਲੀ ਕਿਉਂ ਨਹੀਂ ਲੱਗਦੀ, ਉਹਨੂੰ ਕੀੜੇ ਕਿਉਂ ਨਹੀਂ ਖਾਂਦੇ? ਕਾਰਨ ਇਹ ਆ ਕਿ ਉਹਦੇ ਵਿੱਚ ਹਾਰਡ ਕੈਮੀਕਲ ਨੇ, ਕੀੜੇ ਉਹਨੂੰ ਮੂੰਹ ਨਹੀਂ ਲਾਉਂਦੇ।
ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਐਚ ਐਸ ਬਾਬਾ ਜੀ ਦਾ ਜਿਹੜਾ ਕਾੜਾ ਪੀਣ ਨਾਲ Heart ਦੇ ਪੇਸ਼ੈਂਟ ਜਾਂ ਜਿਨ੍ਹਾਂ ਦੀਆਂ ਲੱਤਾਂ ਦੀ ਨਾੜਾਂ ਬਲੋਕੇਜ ਹੋ ਜਾਂਦੀਆਂ ਆ, ਉਹ ਇੱਥੇ ਕਾੜਾ ਪੀਣ ਆਏ ਨੇ। ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕੀ ਕੀ ਹੈ ਕਾੜੇ ਦੀ ਸੱਚਾਈ, ਕਿ ਕਿੰਨਾ ਕਿੰਨੀ ਦੇਰ ਕਾੜਾ ਪੀਣ ਤੋਂ ਬਾਅਦ ਇਹ ਠੀਕ ਹੋਏ ਨੇ। ਤੇ ਪੇਸ਼ੈਂਟ, ਭਾਜੀ ਕੀ ਨਾਂ ਆ ਤੇ ਕਦੋਂ ਤੋਂ ਤੁਸੀਂ ਇੱਥੇ ਆ ਰਹੇ ਹੋ?
ਅਮਨਦੀਪ ਹੈ ਜੀ ਮੇਰਾ ਨਾਂ।
ਅੱਛਾ, ਕਿੰਨਵਾਂ ਕਾੜਾ ਪੀਣ ਆਏ ਹੋ?
ਸੋਲ੍ਹਵਾਂ ਕਾੜਾ ਜੀ।
ਸੋਲ੍ਹਵਾਂ ਕਾੜਾ। ਕੀ ਪ੍ਰੋਬਲਮ ਕੀ ਆਈ ਸੀ?
Heart ਦੇ ਸਟੰਟ ਪਾਏ ਸੀ।
ਅੱਛਾ, ਕਦੋਂ?
ਇੱਕ ਪੰਦਰਾਂ 'ਚ ਪਿਆ ਸੀ, ਇੱਕ ਅਠਾਰਾਂ 'ਚ ਪਿਆ ਸੀ।
ਅਹ ਜਦੋਂ ਪਹਿਲੀ ਪ੍ਰੋਬਲਮ ਆਈ ਸੀ, ਕੀ ਪ੍ਰੋਬਲਮ ਇੱਕਦਮ ਆ ਗਈ ਸੀਗੀ?
ਉਹ ਤੋਂ ਬਾਅਦ ਇਹ ਤਕਲੀਫ ਹੁੰਦੀ ਸੀ ਐ Heart ਦੇ ਇੱਥੇ ਦਰਦ ਹੁੰਦਾ ਸੀਗਾ।
ਤੇ ਕਿਹਨੂੰ ਦਿਖਾਲਿਆ ਪਹਿਲਾਂ?
ਇਹ ਪਹਿਲਾਂ ਪ੍ਰਿਗਮਾ 'ਚ ਪਾਏ ਸਟੰਟ।
ਅੱਛਾ, ਕਿੰਨਾ ਖਰਚਾ ਹੋਇਆ?
ਹਾਂਜੀ। ਖਰਚਾ ਲੱਗ ਗਿਆ ਤਿੰਨ ਲੱਖ ਰੁਪਈਆ।
ਤਿੰਨ ਲੱਖ ਰੁਪਈਆ।
ਹਾਂਜੀ।
ਤੇ ਸੋਲਾਂ ਸਟੰਟ ਕਿੰਨੇ? ਸੋਲਾਂ ਸਟੰਟ ਪਏ?
ਦੋ ਸਟੰਟ।
ਦੋ ਸਟੰਟ, ਸੌਰੀ, ਦੋ ਸਟੰਟ ਪਏ ਆ। ਤੇ ਉਸ ਤੋਂ ਬਾਅਦ ਫਿਰ ਆਰਾਮ ਆਇਆ ਕਿ ਨਹੀਂ ਤੁਹਾਡੇ ਡਾਕਟਰਾਂ ਤੋਂ?
ਉਹ ਤਾਂ ਸੀ, ਦਰਦ ਨਹੀਂ ਹਟਿਆ ਸੀਗਾ, ਤਕਲੀਫ ਹੁੰਦੀ ਹਾਂ, ਸਾਹ ਚੜ੍ਹਦਾ ਸੀ ਨਾਲ।
ਦਰਦ ਨਹੀਂ ਹਟਿਆ। ਅੱਛਾ, ਜਦੋਂ ਇਹਨਾਂ ਕੋਲ ਬਾਬਾ ਜੀ ਕੋਲ ਆਏ ਤੇ ਇਹਨਾਂ ਬਾਰੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਆ ਬਸ ਵੀਡੀਓ ਦੇਖ ਕੇ।
ਹੂੰ।
ਹਾਂਜੀ।
ਤੇ ਅੱਜ ਤੁਸੀਂ ਸੋਲ੍ਹਵਾਂ ਕਲ ਕਲ ਪੀਣ ਆਏ ਹੋ ਨਾ, ਤੇ ਕੀ ਹੁਣ ਕੀ ਪ੍ਰੋਬਲਮ ਜਿਹੜੀ ਕਿੰਨੀ ਸੋਲਵ ਹੋ ਚੁੱਕੀ ਹੈ?
ਹੁਣ ਠੀਕ ਹੈ, ਜਮਾਂ ਓਕੇ ਜੀ।
ਹੂੰ। ਹੁਣ ਸਾਹ ਚੜ੍ਹਦਾ?
ਹਾਂਜੀ। ਨਹੀਂ, ਹੁਣ ਨਹੀਂ ਸਾਹ ਚੜ੍ਹਦਾ।
ਹੁਣ ਦਰਦ ਹੁੰਦੀ ਹੈ?
ਨਾ।
ਵਾਕਈ ਕਾੜਾ ਇੰਨਾ ਠੀਕ ਹੋਏ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਹੋਰ ਲੋਕ ਜਿਹੜੇ ਪੇਸ਼ੈਂਟ ਇਦਾਂ ਦੇ ਨੇ, ਡਾਕਟਰਾਂ ਕੋਲ ਧੱਕੇ ਖਾਂਦੇ ਨੇ?
ਬਸ ਜੀ, ਸਟੰਟ ਪਾਉਣ ਤੋਂ ਪਹਿਲਾਂ ਇੱਥੇ ਆਉਣਾ ਜ਼ਰੂਰੀ ਆ।
ਅੱਛਾ,
ਹਾਂ, ਬਹੁਤ ਵਧੀਆ ਜੀ, ਠੀਕ ਹੈ ਜੀ।
ਕੀ ਪ੍ਰੋਬਲਮ ਕੀ ਸੀ?
Heart ਦੀ ਕੋਈ ਸੀ।
Heart ਦੀ ਸੀ।
ਹਾਂਜੀ।
ਅਹ ਕੀ ਪ੍ਰੋਬਲਮ ਆਉਂਦੀ ਸੀ Heart ਦੇ ਵਿੱਚ?
ਛਾਤੀ 'ਚ ਦਰਦ ਹੁੰਦਾ, ਸਾਹ ਚੜ੍ਹਦਾ ਸੀ।
ਸਾਹ ਚੜ੍ਹਦਾ ਸੀ।
ਹਾਂਜੀ।
ਤੁਰਨ 'ਚ ਪ੍ਰੋਬਲਮ ਆਉਂਦੀ ਸੀ?
ਹਾਂਜੀ।
ਕੰਮ ਦਾ ਕੰਮ ਕਰਦਿਆਂ ਕੋਈ ਪ੍ਰੋਬਲਮ ਹੁੰਦੀ ਸੀ?
ਹੁੰਦੀ ਸੀ। ਹਾਂਜੀ।
ਤੇ ਕਿਤੇ ਪਹਿਲਾਂ ਇਲਾਜ ਕਰਾਇਆ, ਡਾਕਟਰਾਂ ਕੋਲ ਦਿਖਾ ਲਿਆ?
ਕਰਵਾਇਆ ਜੀ।
ਹੂੰ। ਕਿੱਥੇ ਕਿੱਥੇ ਕਰਾਇਆ?
ਤੇ ਸਟੰਟ ਪਾਉਣ ਨੂੰ ਕਹਿੰਦੇ ਸੀਗੇ।
ਕਿੱਥੇ ਕਰਾਇਆ ਸੀ?
ਫਰੀਦਕੋਟ। ਹਾਂਜੀ।
ਤੇ ਕੀ ਕਹਿੰਦੇ ਸੀ ਉਹ?
ਸਟੰਟ ਪਾਉਣ ਨੂੰ ਕਹਿੰਦੇ ਸੀ ਤਾਂ।
ਸਟੰਟ ਪਾਉਣ ਲਈ।
ਹਾਂਜੀ।
ਫਿਰ ਤੁਸੀਂ ਮੰਨੇ?
ਨਹੀਂ ਜੀ, ਅਸੀਂ ਵੀਡੀਓ ਦੇਖੀ ਸੀ, ਇੱਥੇ ਆ ਗਏ ਸੀ।
ਹੂੰ। ਕਿੰਨਾ ਖਰਚਾ? ਅੱਛਾ, ਕਿੰਨਾ ਖਰਚਾ ਮੰਗਦੇ ਸੀ? ਕਿੰਨਾ ਖਰਚਾ ਕਹਿੰਦੇ?
ਖਰਚਾ ਤਾਂ ਜੀ ਘਰਦਿਆਂ ਨੂੰ ਪਤਾ ਹੈ, ਮੈਨੂੰ ਪਤਾ ਨਹੀਂ ਸੀ।
ਅੱਛਾ, ਉਹਨਾਂ। ਅੱਛਾ, ਤੁਸੀਂ ਮੰਨੇ ਨਹੀਂ ਵੀ?
ਹਾਂਜੀ।
ਫਿਰ ਤੁਸੀਂ ਇੱਥੇ ਕਿੱਦਾਂ ਆਏ?
ਵੀਡੀਓ ਦੇਖ ਕੇ।
ਵੀਡੀਓ ਦੇਖ।
ਹਾਂਜੀ।
ਤੇ ਜਦੋਂ ਤੁਸੀਂ ਪਹਿਲੀ ਵਾਰ ਆਏ ਆ, ਲੋਕਾਂ ਦਾ ਇਕੱਠ ਦੇਖ ਕੇ ਮਨ ਨੂੰ ਵਿਸ਼ਵਾਸ ਸੀਗਾ ਜਦੋਂ ਆਏ, ਭਰੋਸਾ ਸੀਗਾ?
ਹਾਂਜੀ, ਵਿਸ਼ਵਾਸ ਕਰਕੇ ਆਏ ਹਾਂ।
ਵਿਸ਼ਵਾਸ ਕਰ।
ਹਾਂਜੀ।
ਤੇ ਹੁਣ ਕੀ ਪ੍ਰੋਬਲਮ ਹੈ, ਹੁਣ ਕਿੰਨੀ ਠੀਕ ਹੈ?
ਹੁਣ ਵੀ ਅੱਗੇ ਨਾਲ ਤਾਂ ਫਰਕ ਹੈ ਜੀ ਥੋੜ੍ਹਾ ਜਿਹਾ।
ਫਰਕ ਹੈ?
ਹਾਂਜੀ।
ਕਿੰਨਾ ਪਰਸੈਂਟ ਫਰਕ ਹੈ? ਕਿੰਨਾ?
ਵੀ ਹੈਗਾ ਜੀ, ਪੰਜਾਹ ਕੁ ਪਰਸੈਂਟ ਹੈਗਾ।
ਤੇ ਕਾੜੇ ਨਾਲ ਹੀ ਠੀਕ ਹੋਏ ਹੋ?
ਹਾਂਜੀ।
ਹੁਣ ਦੂਜੀ ਦਵਾਈ ਚੱਲਦੀ ਵੈਸੇ?
ਹਾਂਜੀ, ਦੂਜੀ ਕਿਹਾ ਸੀ ਡਾਕਟਰਾਂ ਨੇ ਇਹਨਾਂ ਨੇ ਵੀ ਖਾਣੀ ਹੈ ਹਜੇ ਦੋ ਮਹੀਨੇ।
ਅੱਛਾ, ਉਹ ਨਾਲ ਨਾਲ ਚੱਲਣੀ ਹੈ।
ਹਾਂਜੀ।
ਪਰ ਮਤਲਬ ਜਿਹੜਾ ਅਸਲੀ ਜੇ ਪਰਫ- ਆਪਾਂ ਦੇਖੀਏ ਇਲਾਜ ਜਿਹੜਾ ਉਹ ਤੁਹਾਡਾ ਕਾੜੇ ਨਾਲ ਠੀਕ ਹੋਇਆ ਤੁਸੀਂ।
ਹਾਂਜੀ ਹਾਂਜੀ।
ਸੋ ਸਾਡੇ ਨਾਲ ਨੇ ਐਚ ਐਸ ਬਾਵਾ ਵੈਦ, ਜਿਹੜੇ ਕਿ ਜਿਨ੍ਹਾਂ ਨੂੰ ਲੋਕਾਂ ਨੇ ਇੱਕ ਪਿਆਰ ਦਾ ਨਾਂ ਵੀ ਦੇ ਦਿੱਤਾ, ਕਾੜੇ ਵਾਲੇ ਬਾਬਾ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਹਾਂ ਕਿ ਜਿੱਦਾਂ ਮੈਂ ਅਸੀਂ ਦੇਖ ਰਹੇ ਹਾਂ ਬੜੇ ਪੇਸ਼ੈਂਟ ਆ ਰਹੇ ਨੇ, Heart ਦੇ ਪੇਸ਼ੈਂਟ ਨੇ, ਕਿਸੇ ਦੀਆਂ ਨਾੜਾਂ ਬਲੋਕੇਜ ਨੇ, ਕਿਸੇ ਦੀਆਂ ਲੱਤਾਂ ਦੀਆਂ, ਕੀ ਵਜ੍ਹਾ ਕੀ ਰਹਿੰਦੀ ਹੈ ਕਿ ਸਾਡਾ ਖਾਣ ਪਾਣ ਇੱਦਾਂ ਦਾ ਹੋ ਗਿਆ ਹੈ ਵੀ ਜਿਹੜੀ ਇੱਦਾਂ ਦੀ ਪ੍ਰੋਬਲਮ ਜਿਹੜੀਆਂ ਬ- ਆਮ ਇਨਸਾਨ ਨੂੰ ਜਿਹੜੀਆਂ ਲੱਗ ਰਹੀਆਂ?
ਬਿਲਕੁਲ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹਦਾ ਰੀਜ਼ਨ ਹੀ ਇਹੀ ਆ ਕਿ ਲੋਕਾਂ ਦਾ ਹਰ ਖਾਣ ਪੀਣ ਇੱਕ ਨਹੀਂ ਹੈਗਾ ਵੀ ਚਲੋ ਥੋੜ੍ਹਾ ਬਹੁਤਾ ਚੇਂਜ ਹੋ ਗਿਆ ਹੈ, ਲੋਕਾਂ ਨੇ ਪੂਰਾ ਕਲਚਰ ਹੀ ਚੇਂਜ ਕਰਤਾ, ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ, ਹਾਲੇ ਇਹ ਤਾਂ ਆਪਣਾ ਸਮਾਂ ਲੰਘ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਗਲੀ ਪੀੜ੍ਹੀ ਹੋਣ ਵਾਲੀ ਆ ਰਹੀ ਆ ਨਾ, ਉਹ ਬਹੁਤ ਖਤਰਨਾਕ ਸਮਾਂ ਹੋ ਜਾਊਗਾ, ਕਿਉਂਕਿ ਉਹ ਤਾਂ ਬਰਗਰ ਪੀਜ਼ਿਆਂ ਤੋਂ, ਕੁਰਕਰਿਆਂ ਤੋਂ, ਬਿਸਕੁਟਾਂ ਤੋਂ ਬਿਨਾਂ ਉਹਨਾਂ ਦਾ ਜੀਵਨ ਹੀ ਨਹੀਂ ਸ਼ੁਰੂ ਹੋ ਰਿਹਾ, ਦਿਨ ਹੀ ਉੱਥੋਂ ਸ਼ੁਰੂ ਹੁੰਦਾ ਉਹਨਾਂ ਦਾ।
ਜੀ। ਹਾਂਜੀ। ਜੀ ਜੀ ਜੀ।
ਠੀਕ ਹੈ, ਆਉਣ ਵਾਲਾ ਸਮਾਂ ਉਹਨਾਂ ਦਾ ਜ਼ਿਆਦਾ ਖਤਰਨਾਕ ਹੋਊਗਾ। ਇਹ ਤਾਂ ਕੁਛ ਵੀ ਨਹੀਂ ਹਾਲਾਤ ਹੈਗੇ। ਆਉਣ ਵਾਲੇ ਦਸ ਪੰਦਰਾਂ ਸਾਲ ਬਾਅਦ, ਜਿਹੜੇ ਹੁਣ ਦਸ ਸਾਲ ਦੇ ਬੱਚੇ ਉਹ ਪੱਚੀ ਸਾਲ ਦੇ ਜਦੋਂ ਹੋਣਗੇ, ਉਹ ਬਹੁਤ ਭਿਆਨਕ ਸਮਾਂ ਹੋਊਗਾ।
ਇੱਕ ਉਹ ਵੀ ਜਿੱਦਾਂ ਆਪਾਂ ਕ- ਪਹਿਲਾਂ ਨੈਚੁਰਲ ਖਾਣਾ ਹੁੰਦਾ ਸੀ ਘਰ ਦਾ, ਤਵੇ ਦਾ, ਅ, ਘਰ ਮ, ਬੇਬੇ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਕਹਿੰਦੇ ਹੁੰਦੇ ਸੀ, ਉਹ ਜਿਹੜੀਆਂ ਹੁੰਦੀਆਂ ਸੀਗੀਆਂ। ਹੁਣ ਅਸੀਂ ਖਾਂਦੇ ਹਾਂ ਹੋਟਲਾਂ 'ਚ, ਉੱਥੇ ਜਿਹੜੀ ਰੋਟੀ ਖਾਂਦੇ ਮੈਦੇ ਦੀਆਂ, ਲੱਗਦਾ ਇਹ ਵੀ ਜਿਹੜਾ ਖਾਡਾ ਸਾਡਾ ਹੋਟਲਾਂ ਦਾ ਖਾਣਾ ਆ, ਇਹ ਸਾਡਾ ਬਾਡੀ ਨੂੰ ਅਫੈਕਟਡ ਕਰ ਰਿਹਾ ਬਹੁਤ। ਮੈਦਾ ਖਾਸ ਤੌਰ ਤੇ।
ਦੇਖੋ ਜੀ, ਪਤਾ ਕੀ ਹੈ, ਮੈਦੇ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਨਾ, ਜਿੰਨਾ ਵੀ ਫੂਡ ਬਣ ਰਿਹਾ ਹੈਗਾ ਆ, ਪਹਿਲੀ ਗੱਲ ਤਾਂ ਜਿੰਨਾ ਵੀ ਰੈਡੀਮੇਡ ਫੂਡ ਹੈ, ਤੁਸੀਂ ਇੱਕ ਹੋਰ ਧਿਆਨ ਰੱਖੋ ਵੀ ਜਦੋਂ ਆਪਾਂ ਘਰੇ ਚੀਜ਼ ਬਣਾਉਂਦੇ ਆ, ਉਹਨੂੰ ਦੂਜੇ ਤੀਜੇ ਦਿਨ ਉੱਲੀ ਲੱਗ ਜਾਂਦੀ ਹੈ ਜਾਂ ਕੀੜੇ ਮਕੌੜੇ ਖਾਣ ਲੱਗ ਜਾਂਦੇ ਆ।
ਹੂੰ। ਜੀ। ਹੂੰ, ਬਿਲਕੁਲ।
ਜਿਹੜਾ ਕੰਪਨੀ ਦਾ ਫੂਡ ਬਣਿਆ ਹੋਇਆ, ਉਹਨੂੰ ਤਾਂ ਕੀੜੇ ਮਕੌੜੇ ਵੀ ਨਹੀਂ ਖਾਂਦੇ।
ਹੂੰ। ਸਮਝ
ਦੇਖਿਆ ਤੁਸੀਂ, ਨੋਟ ਕਰਕੇ ਦੇਖੋ, ਤੁਸੀਂ ਘਰੇ ਕੋਈ ਚੀਜ਼ ਤਿਆਰ ਕਰ ਲਓ, ਬਿਸਕੁਟ ਤਿਆਰ ਕਰ ਲਓ, ਉਹਨੂੰ ਚੌਥੇ ਪੰਜਵੇਂ ਦਿਨ ਉੱਲੀ ਖਾ ਜਾਊਗੀ।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂ। ਖਾ ਜਾਂਦੀ ਹੈ।
ਤੇ ਕੰਪਨੀ ਵਾਲੇ ਬਿਸਕੁਟ ਨੂੰ ਪੰਜਵੇਂ ਦਿਨ ਉੱਲੀ ਕਿਉਂ ਨਹੀਂ ਲੱਗਦੀ, ਉਹਨੂੰ ਕੀੜੇ ਕਿਉਂ ਨਹੀਂ ਖਾਂਦੇ?
ਹੂੰ।
ਕਾਰਨ ਹੀ ਆ ਕਿ ਉਹਦੇ ਵਿੱਚ ਹਾਰਡ ਕੈਮੀਕਲ ਨੇ, ਕੀੜੇ ਉਹਨੂੰ ਮੂੰਹ ਨਹੀਂ ਲਾਉਂਦੇ,
ਕੈਮੀਕਲ। ਹੂੰ।
ਬੰਦਾ ਉਹਨੂੰ ਖਾਂਦਾ। ਸਮਝ ਗਏ?
ਹਾਂਜੀ, ਸਾਡੇ ਡਰਿੰਕਸ ਵੀ ਹੈ, ਜਿਹੜਾ ਜਿਹੜਾ ਆਪਾਂ ਕੋਲਡ ਡਰਿੰਕ ਪੀਂਦੇ ਹਾਂ, ਕਦੇ ਮਾਜ਼ਾ ਆਇਆ, ਇਹ ਵੀ ਸਾਡੇ ਲਈ ਕਿੰਨਾ ਫਰਕ?
ਜਿੰਨੇ ਕੋਲਡ ਡਰਿੰਕਸ ਨੇ, ਸੋਫਟ ਡਰਿੰਕ ਨੇ, ਜਿੰਨੇ ਸਾਰੇ ਹਾਰਡ ਨੇ, ਔਰ ਬੱਚਿਆਂ ਦਾ ਲੀਵਰ, ਆਉਣ ਵਾਲੇ ਸਮੇਂ 'ਚ ਕੈਂਸਰ, ਪੇਟ ਦੀਆਂ ਬਿਮਾਰੀਆਂ, ਇਹ ਸਭ ਤੋਂ ਵੱਡਾ ਕਾਰਨ ਬਣਦਾ ਜਾ ਰਿਹਾ।
ਹੂੰ। ਅੱਛਾ, ਉਹਦੇ ਜਦੋਂ ਕਿਸੇ ਬੰਦੇ ਨੂੰ ਹਾਰਟ ਦੀ ਕੋਈ ਪੇਸ਼ੈਂਟ ਆਉਂਦੇ, ਉਹਦੇ ਸਿੰਪਟਮ ਕੀ ਹੈ, ਕਿਵੇਂ ਉਹਨੂੰ ਪਹਿਚਾਣ ਲੱਗਦੀ ਹੈ ਕਿ ਮੇਰੇ ਬੋਡੀ 'ਚ ਆਹ ਪ੍ਰੋਬਲਮ ਸ਼ੁਰੂ ਹੋਈ ਆ, ਤੇ ਉਹਦਾ ਕਿਵੇਂ ਫਸਟ ਏਡ ਜਿਹੜੀ ਫਸਟ ਏਡ ਆਪਾਂ ਕਿਵੇਂ ਕਿੱਦਾਂ ਦੀ ਫਸਟ ਏਡ ਲੈਣੀ ਚਾਹੀਦੀ ਹੈ?
ਦੇਖੋ, ਅੱਜ ਕੱਲ੍ਹ ਨਾ ਫਸਟ ਏਡ ਨਾਲੋਂ ਪਹਿਲਾਂ ਤਾਂ ਮੈਂ ਕਹਿੰਦਾ ਵੀ ਲਿ- ਉਹਨੂੰ ਚੈੱਕਅਪ ਕਰਾ ਲੈਣਾ ਚਾਹੀਦਾ ਗਾ।
ਜੀ।
ਸਾਹ ਚੜ੍ਹਦਾ, ਉਹਨੂੰ ਲੀਵਰ ਦਾ ਵੀ ਰੋਗ ਹੋ ਸਕਦਾ ਗਾ, ਕੋਈ ਵੀ ਐਨੀ। ਜਿਹੜਾ ਬੰਦਾ ਪੱਚੀ ਤੀਹ ਸਾਲ ਦਾ ਹੋ ਗਿਆ ਜਾਂ ਪੈਂਤੀ ਸਾਲ ਦਾ ਹੋ ਗਿਆ, ਜੇ ਉਹਨੂੰ ਕੋਈ ਮਾੜੀ ਮੋਟੀ ਬਾਡੀ 'ਚ ਪ੍ਰੋਬਲਮ ਲੱਗਦੀ ਆ ਤਾਂ ਉਹਨੂੰ all body, full body complete checkup ਕਰਾਉਣਾ ਚਾਹੀਦਾ। ਨੇੜੇ ਕਿਸੇ ਨਾ ਕਿਸੇ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈਗੀ। ਇੱਦਾਂ ਤੁੱਕੇ ਨਾਲ ਦਵਾਈਆਂ ਕਦੇ ਨਾ ਖਾਵੇ। ਨਾ ਹੀ ਆਪਾਂ ਕਿਸੇ ਨੂੰ ਫੋਨ 'ਤੇ ਡਾਈਟ ਚਾਰਟ ਦੱਸਦੇ ਹਾਂ, ਨਾ ਹੀ ਆਪਾਂ ਕਿਸੇ ਨੂੰ ਨੁਕਤੇ ਦੱਸਦੇ ਹਾਂ। ਦੇਖੋ, ਇਹ ਨੁਕਤੇ ਦੱਸਣਾ ਬਹੁਤ ਹਾਨੀਕਾਰਕ ਸਾਬਤ ਹੁੰਦਾ ਲੋਕਾਂ ਨੂੰ, ਸਮਝ ਗਏ?
ਜੀ ਜੀ।
ਹੁਣ ਆਹ ਭਾਜੀ ਦੇ ਛੇ ਸਟੰਟ ਪੈ ਗਏ ਸੀਗੇ, ਸਮਝ, ਛੇ ਪੈ ਗਏ ਸੀ ਭਾਜੀ,
ਅੱਛਾ ਜੀ।
ਹਾਂਜੀ।
ਦੋ ਹੋਰ ਦੱਸਦੇ ਸੀ, ਸਮਝ ਗਏ?
ਦਸ।
ਅੱਠ ਸਟੰਟ ਪੈ ਜਾਂਦੇ, ਪੰਤਾਲੀ ਸਾਲ ਦੀ ਉਮਰ ਨਹੀਂ ਹੈਗੀ। ਜੇ ਬੰਦਾ ਛੇ ਸਟੰਟ ਪਵਾ ਕੇ ਵੀ ਠੀਕ ਨਹੀਂ ਹੋਇਆ ਤਾਂ ਅੱਠ ਸਟੰਟ ਪਾ ਕੇ ਕਿਵੇਂ ਠੀਕ ਹੋ ਜਾਊਗਾ? ਇੱਕ ਬਜ਼ੁਰਗ ਆਉਂਦੇ, ਉਹਨਾਂ ਦੇ ਚੌਦਾਂ ਸਟੰਟ ਪਏ ਹੋਏ ਆ,
ਅੱਛਾ ਜੀ।
ਇੱਥੇ ਆਏ ਹੋਏ ਆ, ਠੀਕ ਹੈ, ਹੋ ਸਕਦਾ ਤੁਹਾਨੂੰ ਮਿਲਾਵਾਂਗੇ ਵੀ।
ਓਕੇ
ਉਹ ਚੌਦਾਂ ਸਟੰਟ ਪਾ ਕੇ ਵੀ ਬੰਦਾ ਠੀਕ ਨਹੀਂ ਹੋਇਆ।
ਜੀ।
ਪਝੱਤਰ ਸਾਲ ਦੀ ਉਮਰ ਆ, ਬਿਜ਼ਨਸਮੈਨ ਨੇ, ਕਾਰੋਬਾਰੀ ਬੰਦੇ ਨੇ, ਪੜ੍ਹੇ ਲਿਖੇ ਹੈਗੇ ਆ, ਠੀਕ ਹੈ।
ਇੱਕ ਬਾਬਾ ਜੀ, ਜਿਵੇਂ Heart ਦੇ ਨਾਲ ਨਾਲ ਸ਼ੂਗਰ, ਬੀਪੀ ਆ ਇੱਕ ਗਿਫਟਡ ਜੀ ਹਰ ਇੱਕ ਬੰਦੇ ਨੂੰ ਹੈ, ਕੀ ਲੱਗਦਾ ਇਹ ਬਿਮਾਰੀਆਂ ਜਿਹੜੀਆਂ ਸ਼ੂਗਰ, ਬੀਪੀ ਵੀ ਬਿਮਾਰੀ ਹੈ, ਇਹ ਵੀ Heart ਨੂੰ ਜ਼ਿਆਦਾ ਇਫੈਕਟ ਕਰਦੀ ਹੈ? ਇਹਦੇ ਨਾਲ ਵੀ ਜਿਹੜੇ Heart ਦੇ ਪੇਸ਼ੈਂਟ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ?
ਸਾਰੀਆਂ ਬਿਮਾਰੀਆਂ ਦਾ ਨਿਚੋੜ ਹੀ ਇਹੀ ਆ ਗਿਆ ਕਿ ਸਾਡਾ ਜਿਹੜਾ ਨੈਚੁਰਲੀ ਖਾਣਾ ਪੀਣਾ ਉਹ ਸਾਡੇ ਤੋਂ ਦੂਰ ਹੋ ਗਿਆ।
ਹੂੰ
ਹਰ ਚੀਜ਼ ਅਸੀਂ ਕੈਮੀਕਲ ਯੁਕਤ ਖਾਂਦੇ ਹਾਂ, ਨਾ ਸ਼ੁੱਧ ਹਵਾ ਗਾ, ਨਾ ਸ਼ੁੱਧ ਪਾਣੀ ਆ, ਨਾ ਸ਼ੁੱਧ ਖੁਰਾਕ ਆ। ਜਦੋਂ ਤਿੰਨੇ ਚੀਜ਼ਾਂ ਹੀ ਦੂਸ਼ਿਤ ਹੋ ਗਈਆਂ ਤਾਂ ਬੰਦਾ ਰੱਬ ਦੇ ਆਸਰੇ ਹੀ ਜਿਉਂਦਾ ਗਾ, ਬਿਮਾਰੀਆਂ ਨੇ ਤਾਂ ਘੇਰਾ ਪੈਣਾ ਹੀ ਪੈਣਾ ਗਾ।
ਹੂੰ ਤੇ ਬਹੁਤ ਸਾਰੇ ਪੇਸ਼ੈਂਟ ਇਹ ਕਹਿ ਦਿੰਦੇ ਕਿ ਅਸੀਂ ਦਵਾਈ ਖਾਧੀ, ਜਿਹੜੀ ਉਹਨਾਂ ਦੀ ਪਹਿਲੀ ਦਵਾਈ ਚੱਲਦੀ ਜਦੋਂ ਕਿਸੇ ਡਾਕਟਰ ਕੋਲ ਜਾਂਦੇ ਆ, ਕੀ ਉਹ ਦਵਾਈ ਕੰਟੀਨਿਊ ਰੱਖਦੇ ਹੋ ਤੁਸੀਂ ਜਾਂ ਉਹਨੂੰ ਵਿੱਚ ਡ੍ਰੌਪ ਕਰਦੇ ਹੋ?
ਨਹੀਂ, ਉਹ ਹੌਲੀ ਹੌਲੀ ਘਟਾ ਕੇ ਬੰਦ ਕਰੀਦੇ ਆ। ਉਹ ਤਾਂ ਇੱਕ ਸਿਰਫ ਐਮਰਜੈਂਸੀ ਸੇਫਟੀ ਲਈ ਆ ਵੀ ਬੰਦੇ ਨੂੰ ਕੋਈ ਦਿੱਕਤ ਨਾ ਆ ਜਾਏ, ਠੀਕ ਹੈ।
ਸੇਫਟੀ ਲਈ।
ਹੁਣ ਇਹਨਾਂ ਦਾ ਵੀ, ਹੁਣ ਇਹਨਾਂ ਦੀ ਦਵਾਈ ਬਿਲਕੁਲ ਬੰਦ ਹੋ ਚੁੱਕੀ ਹੈਗੀ।
ਜੀ ਜੀ ਜੀ।
ਹੁਣ ਇਹ ਬਿਨਾਂ ਦਵਾਈ ਤੋਂ ਚੱਲਦੇ ਆ, ਮਹੀਨੇ ਕੇ ਬਾਅਦ, ਦੋ ਮਹੀਨੇ ਬਾਅਦ ਆਉਂਦੇ ਆ ਕਿ ਪੰਦਰਾਂ ਦਿਨ ਦੀ ਦਵਾਈ ਲੈ ਜਾਂਦੇ ਆ, ਦੋ ਤਿੰਨ ਮਹੀਨੇ ਨਿਕਲ ਜਾਂਦੇ ਆ ਸਿਰਫ ਆਪਣੀ ਨਾਲ।
ਕੀ ਜਿਹੜਾ ਇਹਦਾ ਟ੍ਰੀਟਮੈਂਟ ਹੈ, ਇਹ ਅ, ਰੋਗ ਦੇ ਹਿਸਾਬ ਨਾਲ ਆ ਵੀ ਇੰਨਾ ਟਾਈਮ ਜਿਹੜੀ ਦਵਾਈ ਖਾਣੀ ਜ਼ਰੂਰੀ ਹੈ?
ਬਿਲਕੁਲ, ਹਰ ਬੰਦੇ ਦਾ ਬਾਡੀ ਲੈਂਗੁਏਜ ਅਲੱਗ-ਅਲੱਗ ਹੈ, ਹਰ ਬੰਦੇ ਦੀ ਦਵਾਈ ਅਲੱਗ-ਅਲੱਗ ਹੈ, ਹਰ ਬੰਦੇ ਦਾ ਡਾਈਟ ਚਾਰਟ ਅਲੱਗ-ਅਲੱਗ ਹੈ। ਇਹ ਨਹੀਂ ਹੈਗਾ ਵੀ ਆਪਾਂ ਸਾਰਿਆਂ ਤੋਂ ਇੱਕੋ ਜਿਹੇ ਪੈਸੇ ਲਈ ਜਾਂਦੇ ਹਾਂ ਜਾਂ ਇੱਕੋ ਜਿਹੀ ਦਵਾਈ ਲਈ ਲਈ ਜਾਂਦੇ ਹਾਂ। ਹਰ ਬੰਦੇ ਦਾ ਟਰੀਟਮੈਂਟ ਅਲੱਗ-ਅਲੱਗ ਆ। ਹੁਣ ਇਹਨਾਂ ਦੇ ਛੇ ਸਟੰਟ ਪੈ ਗਏ ਸੀ, ਨਾ ਹੁਣ ਇਹ ਦਵਾਈ ਖਾਂਦੇ ਆ, ਨਾ ਇਹਨਾਂ ਦਾ ਐਲੋਪੈਥੀ ਦਾ ਬਿਲਕੁਲ ਛੁੱਟ ਗਈ ਭਾਜੀ, ਐਲੋਪੈਥੀ ਬਿਲਕੁਲ ਛੁੱਟ ਗਈ।
ਹਾਂਜੀ ਹਾਂਜੀ।
ਆਪਣੇ ਵਾਲੀ ਦਵਾਈ ਵੀ ਮੇਰਾ ਖਿਆਲ ਹਫ਼ਤੇ 'ਚ ਇੱਕ ਅੱਧਾ ਦਿਨ ਕਾਢਾ ਲੈਂਦੇ ਆ ਇਹ, ਸਮਝ ਗਏ।
ਬਸ ਹਾਂਜੀ।
ਹੁਣ ਬਿਲਕੁਲ ਰਿਸ਼ਟ ਪੁਸ਼ਟਾ ਪੁੱਛ ਕੇ ਦੇਖੋ ਇਹਨਾਂ ਨੂੰ।
ਅੱਛਾ ਭਾਜੀ, ਕੀ ਪ੍ਰੋਬਲਮ ਆਈ ਸੀ ਤੇ ਕਦੋਂ ਆਈ ਸੀ, ਕਿ ਤੁਹਾਡੀ ਬੋਡੀ ਦੇ ਵਿੱਚ ਕਿੱਦਾਂ ਦੀ?
ਜੀ, ਪਹਿਲਾਂ ਮੈਂ ਦੁਬਈ ਹੁੰਦਾ ਸੀਗਾ ਜੀ, ਉੱਥੇ ਮੈਨੂੰ Heart ਦਾ ਹੋ ਗਿਆ, ਸਾਹ ਆਉਣਾ ਬੰਦ ਹੋ ਗਿਆ, ਉੱਥੇ ਇਹਨੇ ਸਟੰਟ ਪਾਤਾ ਜੀ।
ਅੱਛਾ। ਅੱਛਾ।
ਫਿਰ ਮੈਂ ਇੱਥੇ ਇੰਡੀਆ ਆ ਗਿਆ, ਫਿਰ ਇੱਥੇ ਹੌਲੀ ਹੌਲੀ ਕਰਕੇ ਛੇ ਹੋ ਗਏ ਜੀ।
ਹੂੰ ਅੱਛਾ।
ਅਤੇ ਫਿਰ ਵੀ ਬਾਰਾਂ ਗੋਲੀਆਂ ਰੋਜ਼ ਦੀਆਂ ਹੋ ਗਈਆਂ ਸੀਗੀਆਂ।
ਹੂੰ
ਜਲੰਧਰ ਕੈਪੀਟਲ ਹੋਸਪਿਟਲ ਹੈ ਨਾ, ਉੱਥੋਂ ਪਵਾਏ ਸੀਗੇ ਮੈਂ।
ਹੂੰ
ਉਹਨੇ ਫਿਰ ਇੱਕ ਹੋਰ ਦੱਸਤਾ ਵੀ ਛੇਵਾਂ ਤੋਂ ਬਾਅਦ ਸੱਤਵਾਂ ਪੈਣਾ ਅਤੇ ਸੱਤਵੇਂ ਤੋਂ ਬਾਅਦ ਅੱਠਵਾਂ ਪੈਣਾ।
ਅੱਛਾ।
ਦੋ ਮੈਨੂੰ ਦੱਸਤੇ, ਡੇਟ ਵੀ ਦੇ ਦਿੱਤੀ ਸੀਗੀ ਉਹਨੇ ਵੀ ਇੰਨੀ ਡੇਟ ਨੂੰ ਆ ਜਾਓ ਵੀ ਤੁਹਾਡੇ ਪੈਣਾ।
ਹੂੰ ਹੂੰ ਹੂੰ
ਫਿਰ ਮੈਨੂੰ ਇਹਨਾਂ ਦਾ ਪਤਾ ਲੱਗਾ, ਮੈਂ ਇੱਥੇ ਆ ਗਿਆ ਅਤੇ ਇਹਨਾਂ ਦੀ ਦਵਾਈ ਇਹ ਛੇ ਕੁ ਮਹੀਨੇ ਮੈਂ ਖਾਧੀ ਆ।
ਹੂੰ ਹੂੰ
ਕਾੜਾ ਪੀਤਾ, ਨਾਲ ਗੋਲੀਆਂ ਦਿੰਦੇ ਆ, ਬਾਕੀ ਪਰਹੇਜ਼ ਦੱਸਦੇ ਆ ਖਾਣ ਪੀਣ ਦਾ, ਮੈਂ ਐਨ ਸਹੀ ਕੀਤਾ।
ਅੱਛਾ, ਦੁਬਈ ਦੇ ਵਿੱਚ ਇਹ ਕੀ ਕੰਮ ਕਰਦੇ ਤੇ ਕੀ ਪ੍ਰੋਬਲਮ ਕੀ ਆਈ ਸੀ ਇੱਕਦਮ ਉੱਥੇ?
ਉੱਥੇ ਡਰਾਈਵਰ ਸੀਗਾ ਜੀ, ਮੈਂ ਗੱਡੀ ਚਲਾਉਂਦਾ ਹੁੰਦਾ ਸੀ ਟਰਾਲਾ।
ਹੂੰ
ਦਰਦ ਹੋਣ ਲੱਗ ਪਿਆ, ਜਿੱਦਾਂ ਸ਼ਾਮ ਨੂੰ ਰੋਟੀ ਖਾਧੀ, ਰੋਟੀ ਖਾ ਕੇ ਮੈਂ ਇੱਦਾਂ ਸੈਰ ਨੂੰ ਚਲ ਗਿਆ ਘੁੰਮਣ, ਅਤੇ ਰਸਤੇ 'ਚ ਦਰਦ ਹੋਣ ਲੱਗ ਪਿਆ, ਬਹੁਤ ਜ਼ਿਆਦਾ ਹੋਣ ਲੱਗ ਪਿਆ ਅਤੇ ਉੱਥੋਂ ਫਿਰ ਮੈਨੂੰ ਐਮਰਜੈਂਸੀ ਹੋਟ ਹੋਸਪਿਟਲ ਲੈ ਗਏ।
ਹੂੰ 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 ਅੱਛਾ।
ਉਹਨੇ ਫਿਰ ਸਟੰਟ ਪਾ ਤਾ ਜੀ ਮੇਰਾ। ਫਿਰ ਮੈਂ ਆ ਗਿਆ ਸੀ ਇੱਥੇ ਜੀ। ਉੱਦਾਂ ਤਾਂ ਇਲਾਜ ਵਧੀਆ ਕਰਦੇ ਸੀਗੇ, ਪਰ ਫਿਰ ਇੱਥੇ ਆ ਗਿਆ ਸੀ।
ਦੁਬਈ 'ਚ ਕਿੰਨੇ ਪਏ ਸਟੰਟ?
ਦੁਬਈ 'ਚ ਇੱਕ ਪਿਆ ਸੀਗਾ।
ਇੱਕ ਪਿਆ ਤੇ ਬਾਕੀ ਇੱਥੇ?
ਹਾਂਜੀ। ਇੱਥੇ ਪੰਜ ਪਏ ਆ।
ਅੱਛਾ, ਜਿਹੜੇ ਪੰਜ ਸਟੰਟ ਛੇ ਸਟੰਟ ਪਏ ਆ, ਉਹਦੇ ਨਾਲ ਕਿੰਨਾ ਕੁ ਆਰਾਮ ਮੇਰੇ ਕੋਲ ਮਹਿਸੂਸ ਹੋਇਆ ਵੀ ਮੈਂ ਨਾਲ ਫਿੱਟ ਹੋਇਆ ਜਾਂ ਅੱਗੇ ਨਾਲ ਪ੍ਰੋਬਲਮ ਵਧੀਆ?
ਹਾਂਜੀ। ਉਹਨਾਂ ਇੱਦਾਂ ਸੀਗਾ ਜੀ, ਮਹੀਨਾ ਕੁ ਤਾਂ ਸਹੀ ਰਹਿੰਦਾ ਸੀਗਾ, ਉਦੋਂ ਬਾਅਦ ਫਿਰ ਉਹੀ ਦਰਦ ਹੋਣ ਲੱਗ ਪੈਂਦਾ, ਸਾਹ ਚੜ੍ਹਨਾ।
ਹੂੰ।
ਅਤੇ ਹੁਣ ਤਾਂ ਮੈਨੂੰ ਇੰਨਾ ਹੋ ਗਿਆ ਸੀ ਮੈਂ ਪੌੜੀ ਨਹੀਂ ਸੀ ਚੜ੍ਹ ਹੁੰਦਾ, ਰਸਤੇ 'ਚ ਬਹਿ ਜਾਣਾ ਫਿਰ ਪੌੜੀਆਂ ਦੇ ਉੱਪਰ ਚੜ੍ਹਨਾ।
ਅੱਛਾ। ਹੂੰ।
ਅਤੇ ਜਦੋਂ ਹੁਣ ਇੱਥੋਂ ਮੈਂ ਛੇ, ਇਹਨੇ ਮੈਨੂੰ ਛੇ ਮਹੀਨੇ ਦਾ ਟਾਈਮ ਦਿੱਤਾ ਸੀਗਾ, ਤਿੰਨ ਮਹੀਨੇ ਬਾਅਦ ਤਾਂ ਮੇਰੀ ਇਹਨੇ ਦਵਾਈ ਬੰਦ ਕਰ ਦਿੱਤੀ ਸੀਗੀ ਜਿਹੜੀ ਉੱਧਰਲੀ ਆ।
ਹੂੰ। ਹੂੰ ਹੂੰ। ਅੱਛਾ।
ਅਤੇ ਇਹਨਾਂ ਦੀ ਛੇ ਕੁ ਮਹੀਨੇ ਮੈਂ ਖਾਧੀ। ਹੁਣ ਮੈਂ ਆਪ ਆਉਂਦਾ, ਹੁਣ ਮੈਂ ਟੈਕਸੀ ਚਲਾਉਂਦਾ, ਸਵਾਰੀਆਂ ਲੈ ਕੇ ਆਉਂਦਾ, ਸਾਵੇਂ ਮੈਨੂੰ ਫੜ ਕੇ ਲਿਆਉਂਦੇ ਸੀਗੇ।
ਅੱਛਾ, ਪਹਿਲਾਂ ਸੀਗੇ ਡਰਾਈਵਰੀ ਦਾ ਕੰਮ ਕਰਦੇ, ਕੰਮ ਨਹੀਂ ਸੀ ਹੁੰਦਾ, ਸਾਹ ਚੜ੍ਹਦਾ ਸੀ।
ਬਸ ਸਾਰਾ ਬੰਦ ਹੋ ਗਿਆ ਜੀ, ਬੰਦ ਹੋ ਗਿਆ ਸਾਰਾ।
ਹੁਣ ਛੇ ਇੱਥੇ ਜਦੋਂ ਤੁਸੀਂ ਕਾੜੇ ਪੀਤੇ ਆ, ਛੇ ਸਟੰਟ ਵੀ ਪੈ ਗਏ।
ਪਹਿਲਾਂ ਪੈ ਗਿਆ ਸੀਗਾ।
ਪਹਿਲਾਂ ਪੈ ਗਏ ਸੀਗੇ, ਫਰਕ ਨਹੀਂ ਪਿਆ।
ਹਾਂਜੀ।
ਇੱਥੇ ਕਾੜੇ ਪੀਣ ਦੇ ਨਾਲ ਹੁਣ ਤੁਸੀਂ ਕਿੰਨੇ ਪਰਸੈਂਟ ਦੱਸਦੇ ਹੋ?
ਐਨ ਫੈਟ। ਮੈਂ ਤਾਂ ਆਪਣੇ ਆਪ ਨੂੰ ਸੌ ਪਰਸੈਂਟ ਲੱਗਦਾ ਜੀ।
ਸੌ ਪਰਸੈਂਟ ਦੱਸਦੇ ਹੋ।
ਹੋਰ ਪੌੜੀ ਜਿੰਨੀ ਵਾਰੀ ਮਰਜ਼ੀ ਚੜ੍ਹ, ਮੈਂ ਕੋਈ ਪ੍ਰੋਬਲਮ ਨਹੀਂ, ਸੈਰ ਕਰਦਾ ਆ, ਬੜਾ ਸੋਹਣਾ ਸਾਰੇ ਕੰਮ ਕਰਦਾ, ਟੈਕਸੀ ਚਲਾਉਣਾ, ਤੁਹਾਨੂੰ ਪਤਾ ਟੈਕਸੀ ਦਾ ਕੰਮ ਬੇਆਰਾਮੀ ਦਾ ਆ, ਸਾਰਾ ਕਰਦਾ ਆ।
ਹੂੰ ਹੂੰ ਹੂੰ। ਇਹ ਮੰਨਦੇ ਹੋ ਵੀ ਕਾੜੇ ਨਾਲ?
ਕਾੜੇ ਨਾਲ ਹੀ ਹੋਇਆ ਜੀ।
ਪੱਕਾ?
ਹਾਂਜੀ ਹਾਂਜੀ, ਕਾੜੇ ਨਾਲ ਹੀ।
ਅੱਛਾ।
ਮੈਂ ਤਾਂ ਜਿੱਦਾਂ ਕਹਿੰਦਾ ਹੁੰਦਾ ਪ੍ਰਚਾਰ ਕਰਦਾ, ਜਿਹੜਾ ਵੀ ਮੈਨੂੰ ਮਿਲਦਾ ਵੀ ਇੱਥੇ ਜਾਓ ਤੁਸੀਂ।
ਅੱਛਾ।
ਅੱਜ ਵੀ ਮੈਂ ਦੋ ਜਾਣੇ ਲੈ ਕੇ ਆਇਆ, ਬੁੱਧਵਾਰੀ ਨਵੇਂ ਭੇਜੇ ਸੀਗੇ, ਅੱਜ ਮੈਂ ਉਹਨਾਂ ਨੂੰ ਨਾਲ ਲੈ ਕੇ ਆਇਆ, ਮੈਂ ਕਿਹਾ ਮੈਂ ਵੀ ਜਾਣਾ, ਚਲੋ।
ਅੱਛਾ। ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਪੇਸ਼ੈਂਟ ਜਿਹੜੇ ਹੋਰ ਧੱਕੇ ਖਾਂਦੇ ਨੇ?
ਹੋਰ ਮੈਂ ਤਾਂ ਇਹ ਕਹਿੰਦਾ ਜੀ, ਦੇਖੋ ਜੀ, ਜਿਹਨੂੰ Heart ਦੀ ਪ੍ਰੋਬਲਮ, ਇੱਥੇ ਇੱਕ ਵਾਰੀ ਜ਼ਰੂਰ ਆਓ।
ਹੂੰ।
ਹਾਂਜੀ, ਐਨ ਸਹੀ ਹੋ ਜਾਊਗਾ, ਬਿਲਕੁਲ ਸਹੀ ਹੋ ਜਾਊਗਾ।
ਸੋ ਸਾਡੇ ਕੋਲ ਇੱਕ ਪੇਸ਼ੈਂਟ ਜਿਹੜੇ ਸਾਡੇ ਨਾਲ ਬੈਠੇ ਨੇ, ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦੇ ਕਹਿੰਦੇ ਚੌਦਾਂ ਸਟੰਟ ਪਏ ਸੀ, ਜਿਹੜੀ ਸੁਣ ਕੇ ਵੀ ਹੈਰਾਨੀ ਹੁੰਦੀ ਆ, ਅਮੇਜ਼ਿੰਗ ਵੀ ਆ ਕਿ ਇੱਕ ਦੋ ਸਟੰਟ ਪੈਣ ਤਾਂ ਬੰਦਾ ਕਹਿ ਦਿੰਦਾ ਯਾਰ ਮੈਂ ਤਾਂ ਬੜਾ ਔਖਾ, ਪਰ ਇਹਨਾਂ ਦੇ ਚੌਦਾਂ ਸਟੰਟ ਪਏ ਔਰ ਚੌਦਾਂ ਸਟੰਟ ਪੈਣ ਤੋਂ ਬਾਅਦ ਵੀ ਜਦੋਂ ਨਹੀਂ ਠੀਕ ਹੋਏ ਤਾਂ ਫਿਰ ਇਹ ਐਚ ਐਸ ਬਾਬਾ ਜੀ ਕੋਲ ਆਏ ਤੇ ਇਹਨਾਂ ਨੇ ਇੱਥੇ ਇਹਨਾਂ ਦਾ ਬਾਬਾ ਜੀ ਨੇ ਇਹਨਾਂ ਕੋਲੋਂ ਇਹਨਾਂ ਬਾਬਾ ਜੀ ਕੋਲੋਂ ਇਹਨਾਂ ਨੇ ਟ੍ਰੀਟਮੈਂਟ ਕਰਾਈ, ਕਾੜਾ ਪੀਤਾ। ਹੁਣ ਕੀ ਪੋਜੀਸ਼ਨ ਆ, ਆਪਾਂ ਇਹਨਾਂ ਕੋਲੋਂ ਹੁਣ ਇਹਨਾਂ ਕੋਲ ਜਾਣਦੇ ਆ ਕਿ ਪਹਿਲਾਂ ਕੀ ਪ੍ਰੋਬਲਮ ਸੀ ਤੇ ਹੁਣ ਕੀ ਆ। ਭਾਜੀ, ਕੀ ਪਹਿਲਾਂ ਕੀ ਪ੍ਰੋਬਲਮ ਸੀ?
ਪਹਿਲਾਂ ਤਾਂ ਜੀ ਦੋ ਹਜ਼ਾਰ ਛੇ ਚ ਪਏ ਸੀ ਪੰਜ ਸਟੰਟ।
ਅੱਛਾ।
ਫਿਰ ਦੋ ਕੁ ਸਾਲ ਬਾਅਦ ਹਰ ਵਾਰੀ ਕਦੇ ਇੱਕ ਪੈ ਗਿਆ, ਕਦੇ ਦੋ ਪੈ ਗਿਆ, ਤੇ ਕਰਦੇ ਕਰਦੇ ਤੇ ਚੌਦਾਂ ਪਿੱਛੇ ਅਗਸਤ ਦੇ ਵਿੱਚ ਤੇ ਉਦੋਂ ਪਹਿਲਾਂ ਵੀ ਦੋ ਕੁ ਸਾਲ ਪਹਿਲਾਂ ਬੜੀ ਮੁਸ਼ਕਲ ਨਾਲ ਬਚਾਇਆ ਸੀ ਡਾਕਟਰਾਂ ਨੇ।
ਹੂੰ। ਹੂੰ।
ਇਹ ਡੈਡੀਕੇਟਿਡ ਹੈ ਡਾਕਟਰ ਬਿਲਕੁਲ, ਰਾਤ ਨੂੰ ਦੋ ਵਜੇ ਢਾਈ ਵਜੇ ਚਲੇ ਜਾਓ, ਮੇਰੇ ਡਾਕਟਰ ਬਹੁਤ ਵਧੀਆ। ਪਰ ਉਹਨਾਂ ਨੇ ਜੋ ਐਲੋਪੈਥੀ ਪੜ੍ਹੀ, ਉਹਨਾਂ ਤਾਂ ਸਟੰਟ ਪੜ੍ਹੇ, ਸਟੰਟ ਪਾਉਣੇ ਆ ਜਾਂ ਬਾਈਪਾਸ ਹੁੰਦਾ ਉਹਨਾਂ ਕੋਲ ਤਾਂ। ਤੇ ਪਰ ਉਹਨਾਂ ਨੇ ਸਾਡੇ ਫੈਮਿਲੀ ਡਾਕਟਰ ਸੀ, ਬਹੁਤ ਕੇਅਰ ਕੀਤੀ ਕਾਲੜਾ ਸਾਹਿਬ ਤੇ। ਪਰ ਉਹਨਾਂ ਨੇ ਫਿਰ ਅਖੀਰ ਪਿੱਛੇ ਮੈਨੂੰ ਕਹਿ ਦਿੱਤਾ ਸੀ ਦੋ ਅਗਸਤ ਤੋਂ ਬਾਅਦ ਫਿਰ ਮੇਰੇ ਦਰਦ ਹੋਣ ਲੱਗ ਗਿਆ ਆਹ ਪੰਜ ਪੰਜ ਕੁ ਮਹੀਨੇ ਪਹਿਲਾਂ, ਤੇ ਉਹਨਾਂ ਨੇ ਕਹਿਤਾ ਤੁਸੀਂ ਬਿਲ ਬੁਲ ਕਰਾ ਲਈ ਹੈ? ਤੇ ਮੈਂ ਕਿਹਾ ਵੀ ਤੁਸੀਂ ਇਹ ਕਿਉਂ ਪੁੱਛਦੇ ਹੋ? ਕਹਿੰਦੇ ਤੁਹਾਨੂੰ ਪਤਾ ਪਿਛਲੀ ਵਾਰ ਬਹੁਤ ਮੁਸ਼ਕਿਲ ਨਾਲ ਬਚਾਇਆ ਤੇ ਉਦੋਂ ਪਏ ਹੁਣ ਵੀ ਬਹੁਤ ਮੁਸ਼ਕਿਲ ਨਾਲ ਬਚਾਇਆ।
ਤੇ ਪਤਾ ਨਹੀਂ ਹੁੰਦਾ ਇਨਸਾਨ ਦਾ। ਮਤਲਬ ਇਹਦਾ ਮਤਲਬ ਇਹ ਹੈ ਵੀ ਕੰਪਲਿਕੇਟਡ, ਕਿਉਂਕਿ ਇਹ ਦੋਨੇ ਆਪਰੇਸ਼ਨਾਂ ਬਾਰੇ ਮੈਂ ਹੋਰ ਆਪਰੇਸ਼ਨ ਥੀਏਟਰ ਬੁਲਾ ਲਿਆ, ਹੋਰ ਬੜਿਆਂ ਸਲਾਹ ਕੀਤੀ, ਬੜੇ ਕੰਪਲਿਕੇਟਡ ਜੁਆਇੰਟ ਜੂੰਟ 'ਚ ਵੀ ਨਾੜਾਂ ਜਿਹੜੇ ਉੱਥੇ ਵੀ ਸਟੰਟ ਪਏ। ਐਤਕੀ ਤਾਂ ਕੋਈ ਜਗ੍ਹਾ ਹੀ ਨਹੀਂ ਸੀ ਜਿੱਥੇ ਮੇਰੇ ਦੋ ਅਗਸਤ ਨੂੰ ਨਾੜਾਂ ਦੇ ਵਿੱਚ ਦੀ ਤਾਰਾਂ ਨਹੀਂ ਪਾਈਆਂ।
ਅੱਛਾ
ਰਾਤ ਦੇ ਡੇਢ ਵਜੇ ਮ, ਮੇਰੇ ਡਾਕਟਰ ਗਏ ਵੀ ਹੁਣ ਸੇਫ ਹੈ।
ਅੱਛਾ, ਮਤਲਬ ਸਰੀਰ ਦਾ ਹਰ ਹਿੱਸਾ ਜਿਹੜਾ ਪਿੰਨ ਸੁੱਟਿਆ,
ਮਤਲਬ ਤਾਂ ਇੱਥੋਂ ਤਾਰਾਂ, ਇੱਥੋਂ ਤਾਰਾਂ, ਹੱਥਾਂ 'ਚੋਂ ਤਾਰਾਂ, Heart ਦੇ ਬੜੀ ਮੁਸ਼ਕਿਲ ਨਾਲ ਬਚਾਇਆ ਸੀ ਮੈਨੂੰ।
ਕੋਈ ਛੱਡਿਆ ਹੀ ਨਹੀਂ ਹਿੱਸਾ।
ਤੇ ਫਿਰ ਮੈਂ ਵੀ ਵਰੀਡ ਹੋ ਗਿਆ। ਮੈਂ ਬਾਈਪਾਸ ਲਈ ਪੰਜ ਚਾਰ ਸਰਜਨਾਂ ਨੂੰ ਚੈੱਕਅਪ ਕਰਾਇਆ ਆਪਦੀ ਸੀਡੀ ਲਈ ਆ ਕੇ। ਕਈ ਕਹਿੰਦੇ ਸੀ ਚੌਦਾਂ ਪੈ ਨਹੀਂ ਸਕਦੇ, ਮੈਂ ਸੀਡੀ ਦਿਖਾ ਸਕਦਾ, ਮੇਰੇ ਕੋਲ ਗਿਣੇ ਜਾ ਸਕਦੇ ਆ। ਸਾਰਿਆਂ ਨੇ ਗਿਣੇ, ਉਹ ਕਹਿੰਦੇ ਕੋਈ ਜਗ੍ਹਾ ਹੀ ਹੈ ਨਹੀਂ ਜਿੱਥੇ ਬਾਈਪਾਸ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦਾ ਸਟੰਟ ਠੋਕੇ ਪਏ ਆ।
ਅੱਛਾ ਬਾਬਾ ਜੀ, ਜਦੋਂ ਤੁਹਾਨੂੰ ਪਹਿਲੀ ਪ੍ਰੋਬਲਮ ਆਈ ਸੀ, ਕੀ ਸਿੰਪਟਮ ਤੁਹਾਨੂੰ ਲੱਗੇ ਕਿ ਮੈਨੂੰ ਕੋਈ Heart ਦੀ ਪ੍ਰੋਬਲਮ ਸ਼ੁਰੂ ਹੋ ਗਈ ਆ, ਕੋਈ ਘਬਰਾਹਟ ਹੋਈ, ਦਰਦ ਹੋਈ, ਕਿੱਦਾਂ ਦੇ ਸਿੰਪਟਮ ਜਿਹੜੇ ਸ਼ੁਰੂ ਹੋ ਗਏ ਸੀਗੇ?
ਐਕਚੁਅਲੀ ਕੀ ਹੈ ਨਾ, ਬਹੁਤ ਪਹਿਲਾਂ, ਉਦੋਂ ਵੀ ਪਹਿਲਾਂ ਮੈਂ ਕੈਨੇਡਾ ਗਿਆ ਸੀਗਾ ਤੇ ਸੀ Heart ਦੀ, ਹੁਣ ਬਾਅਦ ਚ ਮੈਨੂੰ ਪਤਾ ਲੱਗਿਆ। ਤੇ ਉਹ ਮੈਂ ਦੋਸਤ ਦੇ ਨਾਲ ਅਸੀਂ ਮੌਂਟਰੀਅਲ ਜਾ ਰਹੇ ਸੀ ਤੇ ਵਾਪਸੀ ਤੇ ਨਾ ਕੋਈ ਖਾਣ ਪੀਣ ਲੱਗੇ, ਤੇ ਉਦੋਂ ਪਤਾ ਨਹੀਂ ਸੀ ਐਵੇਂ ਖਾਈ ਜਾਂਦੇ ਸੀ, ਤੇ ਮੈਨੂੰ ਹੋਇਆ ਤੇ ਮੈਂ ਘਾਹ ਦੇ ਉੱਤੇ ਹੀ ਪੈ ਗਿਆ। ਮੈਂ ਯਾਰ ਰੈਸਟ ਕਰਨੀ ਹੈ। ਮੈਂ ਕਹਿੰਦਾ ਉੱਠ ਆਪਾਂ ਚੱਲੀਏ, ਤੂੰ ਇੱਥੇ। ਮੈਂ ਕਿਹਾ ਨਾ, ਮੈਨੂੰ ਹੋਇਆ। ਉਹ ਮੈਨੂੰ ਪਤਾ ਲੱਗਾ ਵੀ ਮੈਨੂੰ Heart ਦੀ ਪ੍ਰੋਬਲਮ ਸੀ। ਉਦੋਂ ਬਾਅਦ ਕੀ ਹੋਇਆ ਹੈਗਾ ਵੀ ਸਾਡੇ ਦਿੱਲੀ ਮੈਰਿਜ ਸੀਗੀ ਤੇ ਮੈਂ ਤੇ ਮੇਰੀ ਵਾਈਫ ਕੁਛ ਇੱਥੇ ਕੰਮ ਸੀ ਸਾਨੂੰ ਚੰਡੀਗੜ੍ਹ, ਮੇਰੇ ਇੱਥੇ ਮਕਾਨ ਰੱਖਿਆ ਪੰਚਕੂਲੇ, ਤੇ ਮੈਂ ਉੱਥੇ ਆਏ ਤੇ ਰਾਤ ਨੂੰ ਮੇਰੇ ਨਾ ਦੋ ਢਾਈ ਵਜੇ ਛਾਤੀ ਦਰਦ ਹੋਇਆ, ਬਾਂਹ 'ਚ ਵੀ ਗਿਆ ਤੇ ਪਸੀਨਾ ਵੀ। ਉਹ ਪੰਦਰਾਂ ਵੀਹ ਮਿੰਟ ਮੈਂ ਬੜੀ ਮੁਸ਼ਕਿਲ ਨਾਲ ਉੱਠ ਉੱਠ ਕੇ ਸ- ਉਹ ਜਿਹੜਾ ਕਰ ਕਰਾ ਕੇ ਪੰਦਰਾਂ ਕੁ ਮਿੰਟ ਬਹੁਤ ਦਰਦ ਰਿਹਾ, ਪਰ ਉਹ ਤੋਂ ਬਾਅਦ ਸਬਸਾਈਡ ਹੋ ਗਿਆ ਉਹ ਬਲੋਕ। ਐਵੇਂ ਕੋਈ ਫਿਰ ਮੇਰੇ ਖਿਆਲ ਘੰਟੇ ਦੋ ਘੰਟੇ ਬਾਅਦ ਫਿਰ ਹੋਇਆ, ਫਿਰ ਬੜੀ ਮੁਸ਼ਕਿਲ ਨਾਲ ਸਵੇਰੇ ਹੀ ਫਿਰ ਮੈਂ ਡਾਕਟਰਾਂ ਕੋਲ ਗਿਆ। ਸਾਡੇ ਡਾਕਟਰ ਅਮ, ਇੱਥੇ ਹੈ ਵਰਿੰਦਰ, ਉਹ ਡਾਕਟਰ ਵੀ ਹਰਿਆਣਾ ਦੇ ਮੈਡੀਕਲ ਉਹ ਦੇ ਛੇ ਸੀਗੇ ਉਦੋਂ ਡਾਕਟਰ, ਤੇ ਉਹ ਕਹਿੰਦੇ ਵੀ ਤੁਹਾਨੂੰ Heart attack ਲੱਗਦਾ, ਤੁਸੀਂ ਇਉਂ ਕਰੋ ਬਈ ਅਹ ਪਟੇ ਤੇ ਨਾ ਉਹ ਭੱਜ ਕੇ, ਹਾਂ ਉਹ ਟੀ ਐਮ ਟੀ ਉਹਨੂੰ ਕਹਿੰਦੇ ਆ, ਉਹ ਲਾ ਕੇ ਤਾਰਾਂ ਹੀ ਆ ਤੇ ਪਟੇ ਦੇ।
T M T
ਜਦੋਂ ਮੇਰੇ ਉਹ ਡਾਕਟਰ ਸੀਗਾ, ਉਹਨੇ ਮੇਰੇ ਕੱਪੜੇ ਕੱਪੜੇ ਲਵਾ ਲਏ ਲਾਏ, ਤੇ ਉਹਨੇ ਮੇਰੇ ਨਾ ਉਹ ਆਇਆ ਡਾਕਟਰ ਅੰਦਰੋਂ, ਤੇ ਉਹਨੇ ਮੇਰੇ ਨਾੜਾਂ ਨੂੜਾਂ ਦੀ ਕਹਿੰਦਾ ਨਾ ਨਾ ਕੱਪੜੇ ਪਾਓ, ਕੱਪੜੇ ਪਾਓ ਜਲਦੀ ਜਲਦੀ। ਮੈਂ ਕਿਹਾ ਕਰਨਾ ਨਹੀਂ? ਕਹਿੰਦੇ ਨਹੀਂ। ਕਹਿੰਦੇ you are under severe heart attack ਹੈਂ, immediately rush to any hospital ਜਿੱਥੇ ਤੁਹਾਡਾ ਬਾਈਪਾਸ ਜਾਂ ਉਹ ਕੋਈ ਸਟੰਟ ਪਿਆ। ਲਓ ਜੀ, ਉੱਥੋਂ ਫੋਰਟਿਸ ਚਲੇ ਗਏ। ਫੋਰਟਿਸ 'ਚ ਫਿਰ ਪੰਜ ਸਟੰਟ ਪਏ ਦੋ ਹਜ਼ਾਰ ਛੇ 'ਚ। ਹਾਂ, ਇੱਕ ਦਿਨ ਤਿੰਨ ਪਾਏ, ਇੱਕ ਦਿਨ ਦੋ ਪਾਏ ਅਗਲੇ ਦਿਨ, ਮਤਲਬ ਉਸੇ ਐਡਮਿਸ਼ਨ ਦੇ ਵਿੱਚ, ਔਰ ਉਸੇ ਐਡਮਿਸ਼ਨ 'ਚ ਮਤਲਬ ਪੰਜ ਦੋ ਤਿੰਨ ਦਿਨ ਰਿਹਾ, ਦੋ ਦਿਨਾਂ 'ਚ ਇੱਕ ਦਿਨ ਦੇ ਛੱਡ ਕੇ ਦਿਨ।
ਮਤਲਬ ਦੋ ਸੇਮ, ਸੇਮ ਪੋਜੀਸ਼ਨ, ਸੇਮ ਪੋਜੀਸ਼ਨ।
ਫਿਰ ਉਹ ਤੋਂ ਬਾਅਦ ਠੀਕ ਚੱਲਦਾ ਰਿਹਾ, ਸਾਲ ਦੋ ਸਾਲ ਠੀਕ ਚੱਲਿਆ ਕਰੇ, ਫਿਰ ਫਿਰ ਇੱਕ ਦੋ ਪੈ ਜਾ ਕਰਨ, ਕਰਦੇ ਕਰਾਉਂਦੇ ਕਰਦੇ ਕਰਾਉਂਦੇ ਐਤਕੀ ਹੁਣ ਦੋ ਅਗਸਤ ਨੂੰ ਤਿੰਨ ਪਏ ਆ। ਅੱਛਾ, ਕਰਦੇ ਕਰਾਉਂਦੇ ਹੋਰ ਫਿਰ ਮੈਂ ਜੋ ਸਰਜਨਾਂ ਨੂੰ ਦਿਖਾਇਆ ਵੀ ਡਾਕਟਰ ਸਾਹਿਬ ਨੇ ਕਿਹਾ ਵੀ ਬਿਲਕੁਲ ਕਰਾ ਲਓ, ਤੇ ਮੈਂ ਸਰਜਨਾਂ ਨੂੰ ਵਰੀਡ ਹੋ ਵੀ ਬਾਈਪਾਸ ਹੀ ਕਰਾ ਲਈਏ ਇਹਦੇ ਨਾਲ। ਉਹ ਕਹਿੰਦੇ ਹੋ ਹੀ ਨਹੀਂ ਸਕਦੀ ਬਾਈਪਾਸ, ਜਗ੍ਹਾ ਹੀ ਨਹੀਂ ਹੈ ਤੁਹਾਡੇ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਤਾਂ ਦੋ ਨਾੜਾਂ ਤਾਂ ਪੂਰੀਆਂ ਭਰੀਆਂ ਪਈਆਂ, ਤੇ ਵੀ ਕਿੱਥੋਂ ਕੱਟਾਂਗੇ, ਕਿੱਥੇ ਜੋੜਾਂਗੇ? ਤੇ ਮੈਂ ਕਿਹਾ ਇਲਾਜ ਕੀ ਹੈ? ਇਲਾਜ ਕਹਿੰਦਾ ਉਹਨਾਂ ਕੋਲ ਹੀ ਜਾਓ, ਸਾਫ਼ ਸਫਾਈ ਕਰਕੇ ਜਿੰਨੇ ਕੁ ਦੇਰ ਚੱਲ ਜੇ ਚੱਲ ਜੇ। ਫਿਰ ਮੈਂ ਆਪਣੇ ਯਾਰ ਦੋਸਤਾਂ ਨੂੰ, ਅਸੀਂ ਚੰਡੀਗੜ੍ਹ ਬੈਠੇ ਸੀਗੇ, ਦੋਸਤ ਆ ਉੱਥੇ ਹੀ, ਤੇ ਮੈਂ ਗਿਆ, ਮੈਂ ਸਾਰੇ ਬੈਠੇ ਦੋ ਚਾਰ, ਤੇ ਮੈਂ ਯਾਰ ਆਪਾਂ ਤਾਂ ਥੋੜ੍ਹੇ ਦਿਨ ਹੀ ਆ, ਕਿਉਂਕਿ ਮੈਂ ਪੌੜੀਆਂ ਚੜ੍ਹਦਾ ਅੱਧਾ ਅੱਧਾ ਘੰਟਾ ਬੈਠਾ ਰਹਿੰਦਾ ਸਾਹ ਚੜ੍ਹ- ਮੈਂ ਫਸਟ ਫਲੋਰ 'ਤੇ ਰਹਿ ਰਿਹਾ, ਕੋਠੀ ਆਪਣੀ, ਥੱਲੇ ਕਿਰਾਏ ਦਾ, ਮੈਨੂੰ ਸਾਹ ਚੜ੍ਹਦਾ। ਜੇ ਮੈਂ ਪੰਦਰਾਂ ਮਿੰਟ ਤੁਹਾਡੇ ਨਾਲ ਗੱਲਾਂ ਕਰ ਲੈਂਦਾ ਤਾਂ ਮੇਰੇ ਇੱਥੇ ਦਰਦ ਹੋਣ ਲੱਗ ਜਾਂਦਾ ਛਾਤੀ 'ਚ। ਮੈਂ ਇੱਕ ਇੱਕ ਦਿਨ ਪਿਆ ਰਹਿੰਦਾ ਅੱਖਾਂ ਮੀਚ ਕੇ ਤੇ ਚੁੱਪ ਨਾ ਕਿਸੇ ਨਾਲ ਗੱਲ ਕਰਦਾ, ਤਾਂ ਜਾ ਕੇ ਮੇਰੇ ਦਸ ਬਾਰਾਂ ਘੰਟੇ ਸਬਸਿਡੀ। ਆਪਦੇ ਯਾਰ ਦੋਸਤਾਂ 'ਚ ਬੈਠੇ ਗੱਲ ਕੀਤੀ ਵੀ ਆਪਾਂ ਤਾਂ ਭਰਾਵਾ ਪੰਦਰਾਂ ਵੀਹ ਦਿਨ, ਮਹੀਨਾ ਪਤਾ ਨਹੀਂ ਕਦੋਂ ਆਪਣੀ, ਪਤਾ ਨਹੀਂ ਇਹੀ ਲਾਸਟ ਮੁਲਾਕਾਤ ਹੈ ਕਿ ਕ- ਕਦੀ ਹੋਰ ਹੋਣੀ ਹੈ। ਫਿਰ ਉਹ ਸਾਰੇ ਵਰੀਡ ਹੋ ਗਏ। ਉਹਨਾਂ ਨੇ ਕੋਈ ਪਟਿਆਲੇ ਦਾ ਦੱਸੇ, ਕੋਈ ਕਿਤੋਂ ਦਾ ਦੱਸੇ, ਕੋਈ ਕਿਤੋਂ ਦਾ। ਫਿਰ ਇੱਕ ਸਰਦਾਰ ਜੀ ਦੋਸਤ ਹੈ, ਉਹਨਾਂ ਨੇ ਦੱਸਿਆ ਵੀ ਮੈਂ ਵੀਡੀਓ ਭੇਜਦਾ ਸ਼ਰਮਾ ਜੀ ਦੇਖੋ ਕਾੜੇ ਵਾਲਾ ਬਾਬਾ। ਉਹਨਾਂ ਨੇ ਵੀਡੀਓ ਭੇਜੀ, ਮੈਂ ਦੇਖਿਆ। ਮੈਂ ਯਾਰ ਹੁਣ ਮਰ ਤਾਂ ਜਾਣਾ ਹੀ ਹੈ, ਦੇਖੀ ਜੋ ਦੇਸੀ ਵੀ ਕਰਕੇ ਦੇਖ ਇਲਾਜ। ਮੈਂ ਜੀ ਇਹਨਾਂ ਕੋ ਆ ਗਿਆ, ਉਹ ਡਰਾਂ ਵੀ ਮੈਂ ਜੀ ਕਾੜਾ ਪੀ ਲਿਆ, ਇੱਥੇ ਟਰਬਲ ਹੋ ਗਈ। ਮੈਂ ਕਿਹਾ ਉਹਨਾਂ ਨੇ ਕਿਹੜਾ ਸਾਲਿਆਂ ਨੇ ਗਰੰਟੀ ਦਿੱਤੀ ਵੀ ਉਹਨਾਂ ਵੀ ਤੇ ਕਿ ਵੀ ਤੁਰੀ ਜਾਣਾ ਤੇ ਪੀ ਲੈ ਬਣਾ। ਪੀਤਾ, ਮੈਨੂੰ ਕੁਛ ਨਹੀਂ ਹੋਇਆ, ਡਰਦੇ ਡਰਦੇ ਮੈਂ ਪੀਤਾ। ਫਿਰ ਮੈਂ ਜਾ ਕੇ ਘਰੇ ਵੀ ਠੀਕ ਆ, ਉਹ ਤਾਂ ਦੋ ਕੁ ਦਿਨਾਂ ਦੇ ਵਿੱਚ ਹੀ ਮੇਰਾ ਤੁਰਨ ਤਰਨ ਜਾਂ ਨਾਰਮਲ ਹੋ ਗਿਆ, ਮੈਨੂੰ ਪਤਾ ਹੀ। ਉਹ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਨਾ ਨਹੀਂ ਦਵਾਈ ਤੋਂ ਬਾਅਦ ਮੈਨੂੰ ਪਤਾ ਹੀ ਨਹੀਂ ਮੈਨੂੰ ਕੋਈ Heart ਦੀ ਪ੍ਰੋਬਲਮ ਵੀ ਹੈ ਕਿ ਨਹੀਂ। ਜੋ ਮਰਜ਼ੀ ਗੱਲਾਂ ਕਰੀ ਜਾਵਾਂ, ਗਾਣੇ ਗਾ ਲਾਂ ਉੱਚੀ ਉੱਚੀ, ਜਿੰਨਾ ਮਰਜ਼ੀ ਤੁਰ ਲਾਂ, ਊਂ ਭਾਵੇਂ ਟੰਗਾ ਥੱਕ ਜਾਣ, ਪਰ ਮੇਰੇ ਇੱਥੇ ਇੱਥੇ ਕੋਈ ਪ੍ਰੋਬਲਮ ਨਹੀਂ ਹਾ- Heart ਦੀ।
ਉਮਰ ਕਿੰਨੀ ਹੈ?
ਉਮਰ ਮੇਰੀ ਸਤੱਤਰ ਪਲੱਸ ਹੈ ਜੀ। ਮੇਰਾ ਉੱਨੀ ਸੌ ਅਠਤਾਲੀ ਦਾ ਜਨਮ ਹੈ, ਪੰਦਰਾਂ ਮਈ ਦਾ। ਤੇ ਪਰ ਹੁਣ ਕੁਝ ਦਿਨਾਂ ਤੋਂ ਮੈਂ ਇਹ ਵੀ ਵੇਖਿਆ ਵੀ ਮੈਂ ਜਿਹੜੀਆਂ ਸ਼ੂਗਰ ਦੀਆਂ ਗੋਲੀਆਂ ਲੈਂਦਾ ਸੀ ਨਾ, ਉਹ ਸਾਲਾ ਮੇਰੀ ਸ਼ੂਗਰ ਘਟਣੀ ਸ਼ੁਰੂ ਹੋਏਗੀ।
ਅੱਛਾ,
ਮੈਨੂੰ ਹੱਥ ਪੈਰ ਜੇ ਨਾ ਮੈਂ ਤੁਰਿਆ ਜਾਵੇ, ਇਹ ਕੀ ਚੱਕਰ ਹੈ? ਮੈਂ ਬਹੁਤ ਦਿਮਾਗ ਲਗਾ ਕੇ ਸੋਚਿਆ ਵੀ ਗੋਲੀ ਸ਼ੂਗਰ ਦੀ ਬੰਦ ਕਰਕੇ ਦੇਖਾਂ, ਦੇਖਿਆ ਤੇ ਥੋੜੀ ਜਾਨ ਰਵੇ। ਮੈਂ ਸਵੇਰ ਦੀ ਬੰਦ ਕੀਤੀ, ਸ਼ਾਮ ਦੀ ਬੰਦ ਕਰਤੀ। ਹੁਣ ਅੱਜ ਦਸ ਦਿਨ ਹੋ ਗਏ ਮੈਂ ਕੋਈ ਸ਼ੂਗਰ ਦੀ ਕੋਈ ਦਵਾਈ ਨਹੀਂ ਲੈਂਦਾ। ਤੇ ਸ਼ੂਗਰ ਮੈਂ ਚੈੱਕ ਕਰਾਉਣਾ ਸਵੇਰੇ ਵੀ, ਰੋਟੀ ਖਾ ਕੇ ਵੀ। ਸਵੇਰੇ ਮੇਰੇ ਇੱਕ ਸੌ ਦਸ ਫਾਸਟਿੰਗ, ਇੱਕ ਸੌ ਬਾਰਾਂ, ਕਈ ਵਾਰੀ ਤਾਂ ਨੱਬੇ, ਇੱਕ ਸੌ ਬਾਰਾਂ, ਜ਼ਿਆਦਾ ਖਾ ਲਾਂ ਕੋਈ ਜਾਂ। ਅੱਗੇ ਮੈਂ ਦੋ ਹੀ ਫੁਲਕੇ ਖਾਂਦਾ ਸੀ ਸਵੇਰੇ, ਦੁਪਹਿਰੇ, ਸ਼ਾਮ, ਹੁਣ ਮੈਂ ਤਿੰਨ ਖਾਂਦਾ, ਕਿਉਂਕਿ ਦੋ ਨਾ ਭੁੱਖ ਜਲਦੀ ਲੱਗ ਜਾਂਦੀ ਸੀ। ਹੁਣ ਮੈਂ ਆਰਾਮ ਨਾਲ ਤਿੰਨ ਫੁਲਕੇ ਖਾਂਦਾ, ਪਰ ਸ਼ੂਗਰ ਮੇਰੀ ਫਾਸਟਿੰਗ ਰਾਤ ਨੂੰ ਵੀ ਤਿੰਨ ਖਾ ਕੇ ਪਵਾਂ ਤੇ ਮੇਰੀ ਸ਼ੂਗਰ ਹੁੰਦੀ ਹੈ ਇੱਕ ਸੌ ਦਸ, ਅੱਠ, ਬਾਰਾਂ ਇੰਨੀ। ਫਾਸਟਿੰਗ ਤੇ ਦੋ ਸੌ, ਇੱਕ ਸੌ ਨੱਬੇ, ਪਚਾਨਵੇਂ, ਦੋ ਸੌ ਪੰਜ ਆਏ।
ਅ, ਜਦੋਂ ਤੁਸੀਂ ਦੋਸਤਾਂ ਨਾਲ ਗੱਲ ਕੀਤੀ ਵੀ ਬਸ ਲਾਸਟ ਮੁਲਾਕਾਤ ਹੈ, ਹੁਣ ਜਦੋਂ ਮਿਲਦੇ ਹੋ ਵੀ ਦੱਸਿਆ ਵੀ ਮੈਂ ਕਾੜਾ ਪੀਤਾ, ਮੇਰਾ ਕਾੜਾ ਪੀਤਾ, ਹਾਰਟ ਵੀ ਤੇ ਮੇਰੀ ਸ਼ੂਗਰ ਵੀ ਸ਼ੂਗਰ ਵੀ।
ਵੀਡੀਓ ਭੇਜੀਆਂ ਸਾਰਿਆਂ ਨੂੰ, ਭੇਜੀਆਂ ਇਹਨਾਂ ਦੀ ਵੀਡੀਓ ਸਾਰਿਆਂ ਨੂੰ ਦੱਸਿਆ, ਸਾਰੇ ਬੜੇ ਖੁਸ਼ ਹੈ।
ਹੈਰਾਨ ਵੀ ਹੋ ਗਏ ਹੋਣੇ।
ਮੈਂ ਤਾਂ ਹਾਂ ਹੁਣ ਵਾਈਫ ਨੂੰ ਕਿਹਾ ਮੈਂ ਤਾਂ ਜਾਣਾ ਘੁੰਮਣ ਫਿਰ ਬਾਹਰਲੇ ਦੇਸ਼।
ਨੂੰ ਵੀ ਇੱਕ ਇਮੇਜਿਨ ਹੈਗੀ ਆ ਵੀ ਕਿੱਥੇ ਮੈਂ ਸੋਚ ਰਿਹਾ ਸੀ।
ਮੈਂ ਕਿਹਾ ਜੀ ਪੂਰੀ ਜ਼ਿੰਦਗੀ ਦੇਤੀ ਇਹਨਾਂ ਨੇ, ਜਿਉਂਦੇ ਰਹਿਣ ਹੈ। ਇਹ ਆਏ, ਇਹਨਾਂ ਦੀ ਹਿਸਟਰੀ ਪਤਾ ਕੀਤੀ, ਕਹਿੰਦੇ ਦੋ ਤਿੰਨ ਸਾਲ ਤੋਂ ਸ਼ੁਰੂ ਕੀਤਾ ਹੈ। ਔਰ ਮੇਰਾ ਕਹਿਣਾ ਹੈ, ਕਿਸੇ ਨੂੰ ਵੀ ਕੋਈ ਹਾਰਟ ਦੀ ਪ੍ਰੋਬਲਮ ਹੈ, ਕਿਸੇ ਹਸਪਤਾਲ 'ਚ ਕਿਤੇ ਨਹੀਂ ਜਾਣ ਦੀ ਲੋੜ। ਬਿਲਕੁਲ ਹੀ ਐਮਰਜੈਂਸੀ ਹੈ, ਮਰਦਾ ਹੈ, ਤੇ ਗੱਲ ਵੱਖਰੀ ਹੈ, ਸਟੰਟ ਸਟੁੰਟ ਪਾ ਲਓ ਇੱਕ ਅੱਧੀ। ਅਦਰਵਾਈਜ਼ ਮਾੜਾ ਜਿਹਾ ਵੀ ਉਹਨੂੰ ਹੈ ਨਾ ਵੀ ਇੱਕ ਵਾਰੀ ਚਾਂਸ ਮਿਲ ਗਿਆ, ਉਹਨਾਂ ਨੂੰ ਇਹਨਾਂ ਦੀ ਦਵਾਈ ਲੈ ਲੈਣੀ ਚਾਹੀਦੀ। ਹਾਰਟ ਦੀ ਕੋਈ ਪ੍ਰੋਬਲਮ ਹੀ ਨਹੀਂ ਹੈ। ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਇਲਾਜ ਨਹੀਂ ਹੈਗਾ ਜਿਹੜਾ ਇਹ ਇਹ ਦੇ ਰਿਹਾ ਬਸ।
ਬਿਲਕੁਲ, ਜਿਹੜਾ ਕਾੜਾ ਇੱਕ ਵਰਦਾਨ ਹੈ, ਦਵਾਈ ਵਰਦਾਨ।
ਮੈਂ ਕਹਿੰਦਾ ਅਮਰੀਕਾ 'ਚ ਨਹੀਂ ਜੀ, ਮੈਨੂੰ ਇੱਕ ਵਾਰੀ ਅਮਰੀਕਾ 'ਚ ਮਾੜੀ ਜਿਹੀ ਹੋਈ, ਮੈਂ ਗਿਆ, ਐਡਮਿਟ ਕਰਕੇ ਟੈਸਟ ਟੁਸਟ, ਉਦੋਂ ਫਿਰ ਠੀਕ ਸੀਗਾ। ਕਹਿੰਦੇ ਠੀਕ ਹੈ, ਕੋਈ ਗੱਲ ਨਹੀਂ, ਛੁੱਟੀ ਕਰ ਦਿੱਤੀ। ਉੱਥੇ ਵੀ ਅਮਰੀਕਾ 'ਚ ਵੀ ਕੀ ਹੈ, ਬਾਈਪਾਸ ਹੈ ਜਾਂ ਸਟੰਟ ਹੈ।
ਇਲਾਜ ਹੀ ਇਹਦਾ ਹੀ ਹੈ ਜੇ ਕੋਈ
ਕਾੜੇ ਹੈ ਬੜਾ ਬਾਬਾ ਤੋਂ ਇਹ ਤਾਂ ਦੁਨੀਆ 'ਚ ਇੱਥੇ ਹੀ ਹੈ।